ਸੋਨੇ ਚਾਂਦੀ ਹੀਰਿਆਂ ਦਾ ਭਰਿਆ ਬੈਗ ਇੱਕ ਬਾਪ ਨੇ ਮਰਦੇ ਸਮੇਂ ਆਪਣੇ ਬੱਚੇ ਨੂੰ ਦੇ ਦਿੱਤਾ, ਆਪਣੇ ਲੜਕੇ ਨੂੰ ਦੇ ਦਿੱਤਾ ਤੇ ਨਾਲ ਉਹਨੇ ਇਹ ਵੀ ਗੱਲ ਕਹੀ ਕਿ ਪੁੱਤਰ, ਜਦੋਂ ਵੀ ਤੈਨੂੰ ਲੱਗੇ ਕਿ ਇਹ ਹੀਰੇ ਮੋਤੀ ਸੋਨਾ ਚਾਂਦੀ ਖਤਮ ਹੋ ਰਹੇ ਨੇ, ਘਟ ਰਹੇ ਨੇ ਇਸ ਬੈਗ ਦੇ ਵਿੱਚੋਂ, ਤਾਂ ਆਹ ਚਾਰ ਅੱਖਰਾਂ ਦਾ ਮੰਤਰ ਯਾਦ ਰੱਖੀਂ, ਇਹਨੂੰ ਦੁਹਰਾਈਂ ਤੇ ਬੈਗ ਤੇਰਾ ਫਿਰ ਸੋਨੇ ਚਾਂਦੀ ਹੀਰਿਆਂ ਦੇ ਨਾਲ ਭਰ ਜਾਣਾ। ਉਹ ਕਹਿੰਦਾ ਠੀਕ ਹੈ ਪਿਤਾ ਜੀ। ਇੰਨੀ ਗੱਲ ਕਹੀ ਤੇ ਪਿਤਾ ਜੀ ਦੁਨੀਆ ਤੋਂ ਚਲ ਗਏ। ਉਹ ਇੰਨਾ ਖੁਸ਼ ਹੋਇਆ ਉਸ ਮਾਇਆ ਨੂੰ ਦੇਖ ਕੇ, ਉਸ ਧਨ ਨੂੰ ਦੇਖ ਕੇ, ਪੂਰਾ ਜ਼ਿੰਦਗੀ ਦਾ ਨਜ਼ਾਰਾ ਲੈਣ ਲੱਗ ਪਿਆ। ਕਈ ਸਾਲ ਬੀਤ ਗਏ ਕਿਉਂਕਿ ਸਮਾਨ ਜ਼ਿਆਦਾ ਸੀ, ਖਰਚਣ ਨੂੰ ਟਾਈਮ ਲੱਗਾ। ਜਦੋਂ ਕਾਫੀ ਸਾਲਾਂ ਬਾਅਦ ਉਹਨੇ ਨੋਟਿਸ ਕੀਤਾ ਕਿ ਇਹ ਤਾਂ ਯਾਰ ਹੁਣ ਲਾਗੇ ਹੋ ਗਿਆ ਬੈਗ ਮੇਰਾ, ਮੈਨੂੰ ਤਾਂ ਮੰਤਰ ਵੀ ਚੇਤੇ ਭੁੱਲ ਗਿਆ ਜਿਹੜਾ ਉਹ ਮੰਤਰ ਦੱਸਿਆ ਸੀ ਮੇਰੇ ਬਾਪ ਨੇ। ਉਹ ਗੁਆਂਢੀ ਦੇ ਕੋਲ ਗਿਆ ਤੇ ਕਹਿੰਦਾ ਤੂੰ ਹਮੇਸ਼ਾ ਹੀ ਮੇਰੇ ਬਾਪ ਦੇ ਨਾਲ ਰਿਹਾ ਇਸ ਘਰ ਦੇ ਵਿੱਚ, ਤੈਨੂੰ ਮੇਰੇ ਬਾਪ ਦੀਆਂ ਆਦਤਾਂ ਦਾ ਪਤਾ ਹੋਣਾ, ਉਹ ਕਿਹੜਾ ਮੰਤਰ ਪੜ੍ਹਦਾ ਹੁੰਦਾ ਸੀ ਜ਼ਿਆਦਾ, ਜਾਂ ਤੈਨੂੰ ਉਸ ਮੰਤਰ ਦੇ ਬਾਰੇ ਪਤਾ ਹੈ, ਪਲੀਜ਼ ਮੈਨੂੰ ਦੱਸ। ਉਹਨੇ ਕਿਹਾ ਵੀ ਸ਼ਾਇਦ ਇਹ ਹੋ ਸਕਦਾ ਕਿ ਰੱਬਾ ਮੇਰੀ ਮਦਦ ਕਰ। ਉਹਨੇ ਉਹ ਚਾਰ ਅੱਖਰਾਂ ਦਾ ਮੰਤਰ ਸੁਣਿਆ ਤੇ ਦੁਹਰਾਉਣ ਲੱਗ ਪਿਆ, ਰਿਪੀਟ ਕਰੀ ਗਿਆ, ਰੱਬਾ ਮੇਰੀ ਮਦਦ ਕਰ, ਰੱਬਾ ਮੇਰੀ ਮਦਦ ਕਰ। ਪਰ ਉਹਦਾ ਬੈਗ ਨਹੀਂ ਭਰਿਆ। ਉਹ ਆਪਣੇ ਬਾਪ ਦੇ ਕਿਸੇ ਖਾਸ ਦੋਸਤ ਦੇ ਕੋਲ ਗਿਆ, ਸ਼ਾਇਦ ਉਹਨੂੰ ਪਤਾ ਹੋਊਗਾ ਚਾਰ ਅੱਖਰਾਂ ਦਾ ਮੰਤਰ। ਉਹ ਦੋਸਤ ਕਹਿੰਦਾ ਬਈ ਇਹ ਹੋ ਸਕਦਾ ਰੱਬ ਬੜਾ ਬੇਅੰਤ ਆ। ਉਹਨੇ ਉਹ ਚਾਰ ਅੱਖਰਾਂ ਦਾ ਮੰਤਰ ਆਪਣੇ ਬਾਪ ਦੇ ਦੋਸਤ ਤੋਂ ਸੁਣਿਆ, ਘਰ ਆਇਆ, ਉਹੀ ਦੁਹਰਾਉਣ ਲੱਗ ਪਿਆ, ਰੱਬ ਬੜਾ ਬੇਅੰਤ ਆ, ਰੱਬ ਬੜਾ ਬੇਅੰਤ ਆ। ਉਹਦਾ ਬੈਗ ਫੇਰ ਵੀ ਨਹੀਂ ਭਰਿਆ। ਉਹ ਦੁਖੀ ਹੋਇਆ। ਉਹ ਲੱਭਣ ਲੱਗਾ ਕਿਸੇ ਇਦਾਂ ਦੇ ਬੰਦੇ ਨੂੰ ਜਿਹਨੂੰ ਪਤਾ ਹੋਵੇ, ਜਾਣਕਾਰੀ ਹੋਵੇ। ਉਹ ਕਿਸੇ ਸੰਤ ਮਹਾਤਮਾ ਦੇ ਕੋਲ ਚਲੇ ਗਿਆ। ਉਹਨੂੰ ਜਾ ਕੇ ਪੁੱਛਿਆ, ਤੁਸੀਂ ਜਾਣੀ ਜਾਣੋ ਮਹਾਰਾਜ, ਮੇਰੇ ਬਾਪ ਨੇ ਮੈਨੂੰ ਇੱਕ ਮੰਤਰ ਦਿੱਤਾ ਸੀ, ਤੁਹਾਨੂੰ ਪਤਾ? ਉਹ ਕਹਿੰਦਾ ਇਹ ਹੋ ਸਕਦਾ ਪੁੱਤਰ ਰੱਬਾ ਮੈਨੂੰ ਬਖਸ਼ ਲਈਂ। ਉਹਨੇ ਉਹ ਮੰਤਰ ਸੁਣਿਆ, ਘਰ ਆ ਗਿਆ, ਫਿਰ ਦੁਹਰਾਉਣ ਲੱਗ ਪਿਆ, ਰੱਬਾ ਮੈਨੂੰ ਬਖਸ਼ ਲਈਂ, ਰੱਬਾ ਮੈਨੂੰ ਬਖਸ਼ ਲਈਂ। ਉਹ ਝੋਲਾ ਨਹੀਂ ਭਰਿਆ ਉਹਦਾ। ਦੁਖੀ ਹੋ ਗਿਆ, ਬਹਿ ਗਿਆ, ਥੱਕ ਹਾਰ ਗਿਆ, ਫੈਡ ਅਪ ਹੋ ਗਿਆ ਲਾਈਫ ਤੋਂ, ਹੁਣ ਤਾਂ ਪੈਸੇ ਮੁੱਕ ਚੱਲੇ, ਹੁਣ ਕੀ ਕਰਾਂ ਮੈਂ। ਖੈਰ, ਇੰਨੇ ਨੂੰ ਦਰਵਾਜ਼ਾ ਖੜਕਿਆ, ਕੋਈ ਫਕੀਰ ਸੀ ਉਹਦੇ ਦਰਵਾਜ਼ੇ ਤੇ। ਉਹਨੇ ਰੋਟੀ ਮੰਗੀ ਫਕੀਰ ਨੇ, ਕਹਿੰਦਾ ਭੁੱਖ ਲੱਗੀ ਆ, ਮੈਨੂੰ ਰੋਟੀ ਦੇ ਦੇ ਜਾਂ ਮੈਨੂੰ ਕੁਝ ਖਾਣ ਨੂੰ ਦੇ ਦੇ। ਉਹ ਲੜਕੇ ਨੇ ਕੀ ਕੀਤਾ, ਜੋ ਉਹਦੇ ਕੋਲ ਸੀਗਾ ਥੋੜਾ ਬਾਲਾ, ਉਹਨੇ ਉਹ ਫਕੀਰ ਨੂੰ ਦੇ ਦਿੱਤਾ। ਜਦੋਂ ਫਕੀਰ ਨੇ ਖਾਧਾ, ਫਕੀਰ ਉੱਠ ਕੇ ਜਾਣ ਲੱਗਾ ਤਾਂ ਫਕੀਰ ਦੇ ਮੂੰਹੋਂ ਇਹ ਨਿਕਲਿਆ ਕਿ ਰੱਬਾ ਤੇਰਾ ਸ਼ੁਕਰ ਹੈ। ਜਦ ਉਹ ਲੜਕੇ ਨੇ ਉਹ ਗੱਲ ਸੁਣੀ, ਇੱਕਦਮ ਕਲਿੱਕ ਹੋ ਗਿਆ ਕਿ ਹਾਂ, ਇਹੀ ਉਹ ਮੰਤਰ ਸੀ ਜਿਹੜਾ ਮੈਨੂੰ ਭੁੱਲ ਗਿਆ, ਜਿਹੜਾ ਮੇਰੇ ਬਾਪ ਨੇ ਮਰਨ ਤੋਂ ਪਹਿਲਾਂ ਮੈਨੂੰ ਦੱਸਿਆ ਸੀ ਕਿ ਰੱਬਾ ਤੇਰਾ ਸ਼ੁਕਰ ਹੈ।
ਉਹ ਬੜਾ ਖੁਸ਼ ਹੋਇਆ, ਅੰਦਰ ਗਿਆ, ਯਾਦ ਕਰਨ ਲੱਗਾ, ਉਸ ਮੰਤਰ ਨੂੰ ਦੁਹਰਾਉਣ ਲੱਗਾ ਤੇ ਦੇਖਦੇ ਦੇਖਦੇ ਉਹਦਾ ਥੈਲਾ, ਉਹਦਾ ਬੈਗ ਫਿਰ ਹੀਰਿਆਂ ਦੇ ਨਾਲ, ਸੋਨੇ ਦੇ ਨਾਲ, ਚਾਂਦੀ ਨਾਲ, ਪੈਸਿਆਂ ਨਾਲ, ਨੋਟਾਂ ਨਾਲ ਭਰ ਗਿਆ। ਹੁਣ ਸਿੱਖਣ ਵਾਲੀ ਗੱਲ ਦੋਸਤੋ ਇੱਥੇ ਕੀ ਆ? ਇੱਕ ਤਾਂ ਆ ਗਿਆ ਸ਼ੁਕਰਾਨਾ, ਜੋ ਸਾਡੇ ਕੋਲ ਹੈ ਉਹਦਾ ਸ਼ੁਕਰਾਨਾ ਬਣਦਾ ਹੀ ਬਣਦਾ ਹੈ। ਤੇ ਦੂਸਰਾ, ਸਾਡੀ ਮਾਇਆ ਜਾਂ ਸਾਡਾ ਧਨ ਜਾਂ ਸਾਡਾ ਪੈਸਾ ਜਾਂ ਸਾਡੀ ਵੈਲਥ ਉਦੋਂ ਵੱਧਦੀ ਫੁੱਲਦੀ ਹੈ ਜਦੋਂ ਅਸੀਂ ਕਿਸੇ ਦੀ ਮਦਦ ਕਰਦੇ ਹਾਂ। ਜਦੋਂ ਉਹਨੇ ਮਦਦ ਕੀਤੀ ਉਸ ਫਕੀਰ ਦੀ, ਤਾਂ ਉਹਨੂੰ ਉਹ ਮੰਤਰ ਲੱਭ ਪਿਆ। ਇੱਦਾਂ ਜਦੋਂ ਆਪਾਂ ਮਦਦ ਕਰਦੇ ਹਾਂ ਕਿਸੇ ਦੀ, ਰੱਬ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ, ਥੋੜਾ ਚਾਹੇ ਬਹੁਤਾ, ਬੇਸ਼ੱਕ ਉਹ ਮਦਦ ਇੰਨੀ ਹੋਵੇ, ਬੇਸ਼ੱਕ ਇੰਨੀ ਹੋਵੇ, ਜਦੋਂ ਆਪਾਂ ਕਰਦੇ ਹਾਂ ਤਾਂ ਰੱਬ ਸਾਡੇ ਧਨ ਨੂੰ ਹੋਰ ਭਾਗ ਲਾਉਂਦਾ, ਹੋਰ ਵੱਧਦਾ ਫੁੱਲਦਾ ਹੈ। ਸੋ ਆਓ ਮੈਂ ਵੀ ਇਸ ਸਟੋਰੀ ਤੋਂ ਕੁਝ ਸਿੱਖਾਂ, ਤੁਸੀਂ ਵੀ ਸਿੱਖੋ। ਜਿੰਨਾ ਆਪਾਂ ਸ਼ੁਕਰਾਨਾ ਕਰੀਏ, ਜਿੰਨਾ ਆਪਾਂ ਇਹਦਾ thank you ਕਰੀਏ ਰੱਬ ਦਾ, ਜਿੰਨਾ ਆਪਾਂ ਐਪਰੀਸ਼ੀਏਟ ਕਰੀਏ, ਜੋ ਕੁਝ ਇਹਨੇ ਦਿੱਤਾ ਆ ਉਹ ਵਧੂਗਾ, ਝੋਲਾ ਫੇਰ ਭਰੂਗਾ, ਝੋਲਾ ਨਹੀਂ ਖਾਲੀ ਹੋਣ ਦਿੰਦਾ ਰੱਬ। ਇਸ ਕਰਕੇ ਆਓ ਇਸ ਕਹਾਣੀ ਦਾ ਮੋਰਲ ਇਹੀ ਆ ਕਿ ਜਿੰਨਾ ਹੋ ਸਕੇ ਐਪਰੀਸ਼ੀਏਟ, ਸ਼ੁਕਰਾਨਾ ਕਰੀਏ ਜੋ ਵੀ ਸਾਡੇ ਕੋਲ ਹੈ। ਰੱਬ ਰਾਖਾ।